ਪੰਜਾਬ ਤਾਂ ਮੁੱਖ ਮੰਤਰੀ ਭਗਵੰਤ ਮਾਨ ਦਾ ਵੀ ਤੁਹਾਨੂੰ ਆਫਰ ਆਇਆ ਸੀ ਕਿ ਆਓ ਆਮ ਆਦਮੀ ਪਾਰਟੀ ਦੇ ਵਿੱਚ?
ਨਹੀਂ, ਭਗਵੰਤ ਮਾਨ ਤਾਂ ਨਹੀਂ ਮੈਨੂੰ ਆਇਆ, ਲੇਕਿਨ ਇਹਨਾਂ ਦਾ ਜਿਹੜਾ, ਮੈਂ ਹੁਣ ਉਹਦਾ ਨਾਂ ਤਾਂ ਨਹੀਂ ਲੈਂਦੇ ਚੰਗੇ ਲੱਗਦੇ, ਲੇਕਿਨ ਇਹਨਾਂ ਦੀ ਪਾਰਟੀ ਦਾ ਜਿਹੜਾ ਕਰਤਾ ਧਰਤਾ ਬਣਿਆ ਵਾ ਸੀ ਉਸ ਵਕਤ ਪੰਜਾਬ ਦਾ, ਜਿਹਨੂੰ ਡਿਊਟੀ ਸੌਂਪੀ ਵੀ ਸੀ ਕਿ ਕਿਹੜੇ ਬੰਦੇ ਲਿਆਉਣੇ, ਜਾ ਕੇ ਰਡਾਰ ਤੇ ਜਾ ਕੇ ਕੰਮ ਕਰ।
ਰਾਘਵ ਚੱਡਾ ਜਾਂ ਸੰਜੇ?
ਬਸ ਮੈਂ ਨਾਂ ਨਹੀਂ ਲੈਣਾ ਬੇਟਾ। ਤੇ ਉਹਨਾਂ ਦੇ ਵੱਲੋਂ ਬੜੀਆਂ ਹੀ ਪਹਿਲਾਂ ਮੁਲਾਕਾਤਾਂ ਲਈ ਟਾਈਮ ਮੰਗਿਆ ਗਿਆ, ਮੈਂ ਨਹੀਂ ਦਿੱਤਾ ਕਿਉਂਕਿ ਮੈਂ ਜਾਣਾ ਨਹੀਂ ਸੀਗਾ। ਟੈਲੀਫੋਨ ਤੇ ਸਾਡੇ ਕੋਲ ਬੜੇ ਮਨੀਸ਼ ਤਿਵਾੜੀ ਉਹਨਾਂ ਰਾਹੀਂ ਮੈਨੂੰ ਆਏ ਬੁਲਾ ਦਿਓ, ਹੋਰ ਬੜੇ ਇਹਨਾਂ ਦੇ ਆਪਦੇ ਐਮ ਐਲ ਏ, ਜਿਵੇਂ ਕਈ ਲੇਡੀਜ਼ ਨੂੰ ਮੈਂ ਹੁਣ ਵੀ ਕਿਸੇ ਪਾਰਟੀ ਦੀਆਂ ਹੋਣ, ਮੈਂ ਕਹਿੰਦੀ ਬੇਟਾ ਪਾਰਟੀਆਂ ਤੁਹਾਡੀ ਆਪੋ ਆਪਣੀਆਂ, ਪਰ ਬੀਇੰਗ ਏ ਔਰਤ ਮੇਰਾ ਫਰਜ਼ ਬਣਦਾ, ਮੈਂ ਮਾਂ ਦੇ ਤੌਰ 'ਤੇ ਤੁਸੀਂ ਬੱਚੀ ਹੋ, ਤੁਹਾਨੂੰ ਦੱਸਣਾ ਕਿ ਇਸ ਤਰ੍ਹਾਂ ਚੱਲੋ, ਇਸ ਤਰ੍ਹਾਂ ਚੱਲੋ, ਐਂ ਮਾਲ ਉਠਾਇਓ, ਐਂ ਮੁੱਦਾ ਉਠਾਇਓ, ਐਂ ਗੱਲ ਕਰਿਓ। ਸੋ ਉਹਨਾਂ ਸਾਰਿਆਂ ਨੇ ਮੈਨੂੰ ਵੀ ਮਿਲਣ ਦੀ ਕੋਸ਼ਿਸ਼ ਕੀਤੀ, ਪਰ ਅਚਾਨਕ ਕਿਸੇ ਦੇ ਘਰੇ ਮਿਲ ਗਏ ਅਤੇ ਉਹ ਉੱਥੇ ਮੈਨੂੰ ਆਹ ਸਾਰੀਆਂ ਆਫਰਾਂ ਦਿੱਤੀਆਂ ਉਹਨਾਂ ਨੇ। ਮੈਂ ਕਿਹਾ ਕਿ ਮੈਂ ਸੋਚਿਆ ਹੀ ਨਹੀਂ, ਜੇ ਮੈਂ ਹੁੰਦੀ ਤਾਂ ਮੈਨੂੰ ਤਾਂ ਮਰਾਰਜੀ ਦੇਸਾਈ, ਜਦੋਂ ਇੰਦਰਾ ਜੀ ਵੱਖਰੀ ਪਾਰਟੀ ਹੋਈ ਹੈ, ਉਹਦੇ ਮੈਨੂੰ ਐਲਾਨ ਕਰਦੇ ਸੀ, ਉਦੋਂ ਬਹੁਤ ਵੱਡਾ ਇੱਕ ਦੇਸ਼ ਭਗਤ ਬਿਲਗਾ ਹੋਇਆ, ਉਹ ਮੇਰੇ ਕੋਲ ਆਇਆ ਸੀ। ਪੰਡਿਤ ਮੋਹਨ ਲਾਲ ਚੇਅਰਮੈਨ ਸੀਗੇ ਖਾਦੀ ਬੋਰਡ ਦੇ, ਸਤਨਾਮ ਸਿੰਘ ਬਾਜਵਾ ਵਾਈਸ ਪ੍ਰਧਾਨ ਸੀ, ਮੈਂ ਵੀ ਉਦੋਂ ਮੈਂਬਰ ਸੈਕਟਰੀ ਸੀ। ਉਦੋਂ ਮੈਨੂੰ ਆਫਰ ਆਈ ਸੀ ਕਿ ਤੈਨੂੰ ਅੱਜ ਪੰਜਾਬ ਦੀ ਵੱਡੀ ਲੀਡਰ ਬਣਾਉਂਦੇ, ਮੈਂ ਬਣ ਜਾਂਦਾ। ਮੇਰੇ ਫਾਦਰ ਨੂੰ ਮਹਾਰਾਜਾ ਪਟਿਆਲਾ ਨੇ ਇਹ ਕਿਹਾ ਕਿ ਅਸੀਂ ਰਿਆਸਤਾਂ ਹੁਣ ਟੁੱਟ ਜਾਣੀਆਂ ਨੇ ਅਤੇ ਆ ਜਿਹੜਾ ਹੈਗੇ ਆ ਪਤਾ ਨਹੀਂ ਉੱਪਰੋਂ ਕਦੋਂ ਜਿਹੜੇ ਹੈਗੇ ਆ ਫੈਸਲੇ ਆ ਜਿਹੜਾ ਆਰਡਰ ਆ ਜਾਣ ਤੁਹਾਨੂੰ ਅਸੀਂ ਸ਼ਾਮ ਨੂੰ। ਇਹਨਾਂ ਦੀ ਬਾਰਾਂ ਇੱਕ ਵਜੇ ਮੀਟਿੰਗ ਹੋਈ ਸੀ ਮੇਰੇ ਫਾਦਰ ਦੀ। ਆ ਜਿਹੜਾ ਹੁਣ ਅਮਰਜੀਤ ਸਿੰਘ ਹੈ ਤੇ ਤਰਲੋਚਨ ਸਿੰਘ ਹੈ, ਇਹਦੇ ਨਾਲ ਇੱਕ ਅਮਰਜੀਤ ਸਿੰਘ ਵਾਲੀਆ ਹੁੰਦਾ ਸੀ, ਮਰ ਗਿਆ ਉਹ ਵਿਚਾਰਾ ਪਟਿਆਲੇ ਦਾ। ਉਹ ਤੇ ਪ੍ਰੇਮ ਕੁਮਾਰ ਆਈਏਐਸ ਅਫਸਰ ਸੀ, ਸਾਡੇ ਪਿੰਡ ਦਾ ਸੀ। ਉਹਨਾਂ ਦੀ ਡਿਊਟੀ ਲਾਈ ਸੀ ਕਿ ਭੱਠਲ ਸਾਹਿਬ ਨੂੰ ਲੈ ਕੇ ਆਓ, ਤੇ ਉਹਨਾਂ ਨੂੰ ਕਿਹਾ ਵੀ ਚਾਰ ਵਜੇ ਤੁਹਾਨੂੰ ਅਸੀਂ ਸਹੁੰ ਚੁਕਾਉਂਦੇ ਹਾਂ ਚੀਫ ਮਿਨਿਸਟਰ ਦੀ, ਤੇ ਮਹਾਰਾਜ ਸਾਹਿਬ ਨੇ ਕਿਹਾ ਮੈਂ ਰਾਜ ਪ੍ਰਮੁੱਖ ਬਣ ਜਾਊਂ। ਮੇਰੇ ਫਾਦਰ ਉੱਥੇ ਕਹਿਣ ਲੱਗਿਆ, ਤੁਹਾਡੀਆਂ ਸੋਨੇ ਦੀਆਂ ਪਿਰਚਾਂ ਪਟਿਆਲੀਆਂ ਚਾਹ ਪੀ ਕੇ ਮੈਂ ਸੇਵਾ ਸਿੰਘ ਠੀਕਰੀ ਵਾਲੇ ਦੀ ਜਿਹੜੀ ਕਾਤਲ ਸਟੇਟ ਹੈ, ਜਿਨ੍ਹਾਂ ਨੇ ਮਤਲਬ ਜਿਨ੍ਹਾਂ ਦੀ ਜੇਲ੍ਹ 'ਚ ਰਿਹਾ ਅੰਗਰੇਜ਼ਾਂ ਦੇ ਕਹਿਣ ਤੇ, ਉਹ ਤਾਂ ਮੈਂ ਸੀਐਮ 'ਚ ਲੈ ਜਾਊਂਗਾ। ਸਾਡਾ ਟੱਬਰ ਉਹ ਹੈ ਜਿਨ੍ਹਾਂ ਨੇ ਅਹੁਦੇ ਛੱਡੇ ਹੈ। ਤੇ ਇਸੇ ਤਰ੍ਹਾਂ ਨਾਲ ਜਿਵੇਂ ਆਹ ਕਿਸਾਨ ਮੋਰਚਾ ਲੱਗਿਆ, ਉਸ ਵੇਲੇ ਵੀ ਅਸੀਂ ਤਾਂ ਪੰਡਿਤ ਜਵਾਹਰ ਲਾਲ ਨਹਿਰੂ ਨੇ ਮੇਰੇ ਫਾਦਰ ਨੂੰ ਕਿਹਾ ਕਿ ਦੱਸੋ ਤੁਹਾਡਾ ਸਾਰਾ ਕੁਝ ਲੁੱਟ ਗਿਆ, ਪੱਟ ਗਿਆ, ਔਰ ਥੋੜ੍ਹਾ ਪਰਿਵਾਰ ਹੈ ਪੰਜਾਬ ਦੇ ਵਿੱਚ, ਸ਼ਾਇਦ ਤੁਸੀਂ ਪਰਿਵਾਰ ਹੋ ਜਿਨ੍ਹਾਂ ਦੇ ਪਰਿਵਾਰ ਦੇ ਛੇ ਮੈਂਬਰ ਦੇਸ਼ ਦੀ ਆਜ਼ਾਦੀ 'ਚ ਗਏ ਨੇ, ਨਾਨੀ, ਮਾਂ, ਬੱਚੇ, ਭੈਣ ਭਾਈ, ਕੋਈ ਜੇਲ੍ਹਾਂ 'ਚ ਮਰਿਆ, ਕੋਈ ਹੋਸਟਲਾਂ ਜਿਹਦੇ ਫੀਸਾਂ ਨਹੀਂ ਗਈਆਂ, ਰੁਲ ਕੇ ਮਰ ਗਿਆ, ਨੁਕਸਾਨ ਹੋਇਆ ਤੁਹਾਡਾ, ਅਸੀਂ ਆਹ ਕਰਨਾ। ਮੇਰੇ ਫਾਦਰ ਤੇ ਕਹਿਣ ਲੱਗੇ, ਪੰਡਿਤ ਜੀ ਲੱਖਾਂ ਮਣ ਸੋਨਾ ਲੁਟਾਉਣ ਵਾਲਾ, ਮੇਰੇ ਗਏ ਬੱਚੇ ਵਾਪਸ ਆ ਜਾਣਗੇ ਜਿਹੜੇ ਆਖਰ ਤੇ ਵੀ ਤੜਫ ਦੇ ਕੇ ਮੇਰੀ ਮਾਂ ਨੂੰ ਬੁਲਾ ਦਿਓ, ਮੇਰੇ ਬਾਪ ਨੂੰ ਬੁਲਾ ਦਿਓ, ਉਹ ਚਲੇ ਗਏ, ਮੈਂ ਪਰੋਲ ਤੇ ਨਹੀਂ ਗਿਆ, ਤੇ ਮੈਂ ਆਹ ਚਾਂਦੀ ਸੋਨਾ ਮੈਨੂੰ ਤੁਸੀਂ ਲੋਕਾਂ ਨੂੰ ਦੇ ਦਿਓ, ਮੈਨੂੰ ਤੁਹਾਡਾ ਬਹੁਤ ਮਿਹਰਬਾਨੀ।
ਆਫਰ ਕੀ ਆਇਆ ਸੀ ਆਪ ਵੱਲੋਂ, ਡਿਪਟੀ ਸੀਐਮ, ਸੀਐਮ ਜਾਂ ਕਿ ਆਫਰ?
ਸਾਰਾ ਕੁਛ ਹੀ ਉਹਨਾਂ ਦਾ ਉੱਪਰ ਤੋਂ ਲੈ ਕੇ ਸੀਐਮ ਤੋਂ ਲੈ ਕੇ ਕਿ ਅਨਾਉਂਸ ਨਹੀਂ ਕਰਾਂਗੇ, ਲੇਕਿਨ ਤੁਹਾਨੂੰ ਅਸੀਂ ਲੇਡੀ ਹੋ, ਉਸ ਖਾਨਦਾਨ ਦੀ ਹੋ ਜਿਹਨੂੰ ਤੁਹਾਡੀਆਂ ਪਾਰਟੀਆਂ ਤੋਂ ਉਹਨਾਂ ਨਹੀਂ ਚਮਕਾ ਸਕੀਆਂ, ਅਸੀਂ ਚਮਕਾਵਾਂਗੇ। ਤਜਰਬਾ ਤੁਹਾਡੇ ਕੋਲੇ ਹੈ, ਸਾਡੇ ਕੋਲ ਤਜਰਬੇਕਾਰ ਸਾਨੂੰ ਚਾਹੀਦਾ ਹੈ। ਅਸੀਂ ਤੁਹਾਨੂੰ ਆਪਣਾ ਰਾਈਟਿੰਗ ਜਿਸ ਤਰ੍ਹਾਂ ਤੁਹਾਨੂੰ ਹੋ ਯਕੀਨ ਅਸੀਂ ਕਰਾਂਗੇ ਸੀਐਮਸ਼ਿਪ ਵਾਸਤੇ। ਮੈਂ ਛੱਡੀ। ਦੂਜੀ ਆਫਰ ਫਿਰ ਇਹ ਕਹੀ ਸੀਗੀ ਵੀ ਜੇ ਤੁਸੀਂ ਬਿਲਕੁਲ ਨਹੀਂ, ਮੈਂ ਨਹੀਂ ਜਾਣਾ, ਆਹ ਦੋਨੇ ਬੱਚੇ, ਤੁਹਾਡਾ ਜਵਾਈ ਤੇ ਤੁਹਾਡਾ ਬੇਟਾ, ਇਹ ਸਾਨੂੰ ਦੇ ਦਿਓ, ਤੁਸੀਂ ਆਰਾਮ ਨਾਲ ਦੇ ਘਰੇ ਬੈਠੇ ਹੋ, ਰਿਟਾਇਰ ਹੋਏ, ਇੱਕ ਨੂੰ ਵਜ਼ੀਰ ਬਣਾ ਦਿਆਂਗੇ, ਇੱਕ ਨੂੰ ਐਮਐਲਏ ਬਣਾ ਦਿਆਂਗੇ। ਉਦੋਂ ਫਿਰ ਮੈਂ ਕਿਹਾ ਕਿ ਮੈਨੂੰ ਨਹੀਂ, ਸਵਾਲ ਹੀ ਨਹੀਂ ਪੈਦਾ ਹੁੰਦਾ, ਕਿਉਂਕਿ ਜਿਹੜੇ ਇੱਥੇ ਸਾਡੇ ਜਸਵੀਰ ਸਿੰਘ ਕੁਦਨੀ ਉਦੋਂ ਕਰਦਾ ਤਾਂ ਪਤਾ ਨਹੀਂ ਸੀ ਵਕੀਲ ਨੂੰ ਟਿਕਟ ਮਿਲਣੀ ਹੈ ਕਿ ਨਾ ਮਿਲਣੀ ਹੈ। ਜਸਵੀਰ ਸਿੰਘ ਕਾਂਗਰਸ 'ਚ ਹੁੰਦਾ ਸੀ, ਫਿਰ ਉਹਨੇ ਕਾਫੀ ਕੰਮ ਕੀਤਾ ਸੀ ਤੇ ਮੈਂ ਕਿਹਾ ਉੱਥੇ ਜਸਵੀਰ ਸਿੰਘ ਪੰਜ ਸੱਤ ਸਾਲਾਂ ਤੋਂ ਕੰਮ ਕਰ ਰਿਹਾ ਹੈ ਤੇ ਮੈਂ ਉਸ ਮੁੰਡੇ ਦਾ ਹੱਕ ਖੋਹ ਕੇ ਆਦੇ ਪੁੱਤਰ ਨੂੰ ਦਵਾ ਦਿਆਂ ਵੀ ਇਹਨੂੰ ਐਮਐਲਏ ਬਣਾ ਦਿਓਗੇ? ਕਹਿੰਦੇ ਐਮਐਲਏ ਸਾਡੇ ਘਰ ਬੈਠੇ ਬਣ ਜਾਣੇ, ਉਹ ਤੁਸੀਂ ਛੱਡੋ ਬੰਨਾ, ਮਿਹਰਬਾਨੀ ਤੁਹਾਡੀ, ਮੈਂ ਤੁਹਾਡੀ, ਮੈਨੂੰ ਕੁਛ ਨਹੀਂ ਚਾਹੀਦਾ।